ਲੁਟੇਰਿਆਂ ਦੇ ਵੱਲੋਂ ਲੁੱਟ ਕੀਤੀ ਜਾਂਦੀ ਹੈ। ਤਾਂ ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਤੁਸੀਂ CCTV ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਕੰਧ ਵਿੱਚ ਪਾੜ ਲਾ ਕੇ ਇਹ ਵਿਅਕਤੀ ਅੰਦਰ ਦਾਖਲ ਹੁੰਦਾ ਹੈ, ਜਦਕਿ ਇਸ ਦਾ ਦੂਸਰਾ ਸਾਥੀ ਬਾਹਰ ਖੜ ਕੇ ਪਹਿਰੇਦਾਰੀ ਕਰਦਾ ਹੈ। ਤਾਂ CCTV ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋਈ। ਤੁਸੀਂ ਉਹ ਤਸਵੀਰ ਦੇਖ ਸਕਦੇ ਹੋ ਕਿ ਕਿਵੇਂ ਕੰਧ ਵਿੱਚ ਛੇਕ ਕਰਕੇ ਇਹ ਅੰਦਰ ਦਾਖਲ ਹੁੰਦੇ ਨੇ, ਪਾੜ ਲਗਾ ਕੇ ਅੰਦਰ ਦਾਖਲ ਹੁੰਦੇ ਨੇ, 1 ਕਿਲੋ ਚਾਂਦੀ ਉੱਥੋਂ ਚੱਕਦੇ ਨੇ ਤੇ ਫਿਰ ਫਰਾਰ ਹੋ ਜਾਂਦੇ ਨੇ। ਤਾਂ ਦੋ ਵਿਅਕਤੀ ਆਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ, ਜਦਕਿ ਦੂਜਾ ਵਿਅਕਤੀ ਬਾਹਰ ਖੜ ਕੇ ਪਹਿਰੇਦਾਰੀ ਕਰ ਰਿਹਾ ਹੁੰਦਾ ਹੈ। ਤਾਂ ਦੱਸ ਦਈਏ ਕਿ CCTV ਕੈਮਰੇ ਦੇ ਵਿੱਚ ਸਾਰੀ ਘਟਨਾ ਕੈਦ ਹੋਈ। ਜਦੋਂ ਸੁਨਿਆਰੇ ਨੂੰ ਇਸ ਬਾਬਤ ਪੁੱਛਿਆ ਗਿਆ ਤਾਂ ਸੁਨਿਆਰੇ ਦਾ ਕਹਿਣਾ ਸੀ ਕਿ ਉਹ ਹਰ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਬੰਦ ਕਰਕੇ ਘਰ ਚਲਿਆ ਗਿਆ। ਉਸ ਨੂੰ ਇਸ ਲੁੱਟ ਦਾ ਉਸ ਵਕਤ ਪਤਾ ਲੱਗਿਆ ਜਦੋਂ ਸਵੇਰੇ ਆ ਕੇ ਉਸਨੇ ਆਪਣੀ ਦੁਕਾਨ ਖੋਲੀ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਫਗਵਾੜਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਫਗਵਾੜਾ ਦੇ ਢੁਮੇਲੀ ਪਿੰਡ ਦੇ ਵਿੱਚ ਇੱਕ ਸੁਨਿਆਰੇ ਦੀ ਦੁਕਾਨ ਨੂੰ ਦੋ ਨੌਜਵਾਨਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇੱਕ ਨੌਜਵਾਨ ਕੰਧ ਵਿੱਚ ਪਾੜ ਲਗਾ ਕੇ ਅੰਦਰ ਦਾਖਲ ਹੁੰਦਾ ਹੈ, ਜਦਕਿ ਦੂਜਾ ਨੌਜਵਾਨ ਬਾਹਰ ਖੜ ਕੇ ਪਹਿਰੇਦਾਰੀ ਕਰ ਰਿਹਾ ਹੁੰਦਾ ਹੈ। ਤਾਂ ਦੋ ਦੇ ਕਰੀਬ ਨੌਜਵਾਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਸਾਰੀ ਘਟਨਾ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਪੁਲਿਸ ਦੇ ਵੱਲੋਂ CCTV footage ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੀ ਸੂਚਨਾ ਮੁਤਾਬਿਕ ਇਹ ਸੁਨਿਆਰਾ ਦੇਰ ਰਾਤ ਆਪਣੀ ਦੁਕਾਨ ਬੰਦ ਕਰਕੇ ਘਰ ਗਿਆ ਸੀ, ਪਰ ਸਵੇਰੇ ਜਦੋਂ ਵਾਪਿਸ ਪਰਤਿਆ ਤਾਂ ਇਸਨੇ ਦੇਖਿਆ ਕਿ ਇਸ ਦੀ ਦੁਕਾਨ ਵਿੱਚ ਨਾ ਸਿਰਫ ਪਾੜ ਲੱਗਿਆ ਹੋਇਆ ਹੈ, ਬਲਕਿ ਇਸ ਦੀ ਦੁਕਾਨ ਦੇ ਵਿੱਚੋਂ ਤਕਰੀਬਨ 1 ਕਿਲੋ ਚਾਂਦੀ ਵੀ ਗਾਇਬ ਹੈ। ਤਾਂ ਇਹ ਸਾਰੀ ਘਟਨਾ ਉੱਥੇ ਮੌਜੂਦ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਪੁਲਿਸ ਨੇ ਫੁਟੇਜ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਕ ਵਿਅਕਤੀ ਬਾਹਰ ਪਹਿਰੇਦਾਰੀ ਦੇ ਲਈ ਰੁਕਦਾ ਹੈ, ਜਦਕਿ ਦੂਜਾ ਜਿਹੜਾ ਵਿਅਕਤੀ ਹੈ ਉਹ ਇਸ ਪਾੜ ਦੇ ਰਸਤੇ ਅੰਦਰ ਦਾਖਲ ਹੁੰਦਾ ਹੈ ਤੇ ਫਿਰ 1 ਕਿਲੋ ਚਾਂਦੀ ਚੱਕਦਾ ਹੈ ਤੇ ਫਰਾਰ ਹੋ ਜਾਂਦਾ ਹੈ।
ਇਹ ਦੇਖ ਲਓ ਤੁਸੀਂ, ਉੱਧਰੋਂ ਖੱਡਾ ਕੱਢ ਕੇ ਅੰਦਰ ਆਇਆ ਬੰਦਾ।
ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ।
ਕਿੰਨੇ ਵਿਅਕਤੀ ਆਏ ਸੀਗੇ?
ਦੋ ਸੀਗੇ ਜੀ, ਇੱਕ ਤਾਂ ਅੰਦਰ ਹੀ ਸੀਗਾ, ਇੱਕ ਬਾਹਰ ਖੜਾ ਸੀਗਾ ਉਹਦੇ ਨਾਲ।
ਕੋਈ CCTV ਕੈਮਰੇ 'ਚ ਆਏ ਬੰਦੇ?
ਹਾਂਜੀ, ਆਇਆ ਜੀ।
ਹਾਂਜੀ।
ਆਇਆ ਦਾ।
ਅਤੇ ਕੀ ਸਮਾਨ ਆਪਣਾ ਹੋ ਗਿਆ ਲੋਸ ਵਗੈਰਾ?
ਲੋਸ ਤਾਂ ਚਲੋ ਪੁਰਾਣੀ ਚਾਂਦੀ ਸੀਗੀ ਥੋੜ੍ਹੀ ਪਈ, ਅੱਧਾ ਪੌਣਾ ਕਿੱਲੋ।
ਹਾਂਜੀ।
ਤੇ ਬਾਕੀ ਜੋ ਗੱਲੇ 'ਚ ਪੈਸੇ ਸੀਗੇ ਸਾਰੇ ਲੈ ਗਿਆ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀਗੀ ਸਰ?
ਪੁਲਿਸ ਆਈ ਸੀਗੀ ਜੀ, ਉਹ ਆਪਣਾ ਕਰਕੇ ਚਲੇ ਗਏ, ਫੋਟੋ ਫੋਟੋ ਖਿੱਚੀ, ਆਪਣਾ ਉਹਨਾਂ ਨੇ ਬਿਆਨ ਲਿਆ ਤੇ ਚਲੇ ਗਏ।
ਹਾਂਜੀ। ਜਿੱਦਾਂ ਆਪਾਂ
ਇਹ ਦੇਖ ਲਓ ਤੁਸੀਂ, ਉੱਧਰੋਂ ਖੱਡਾ ਕੱਢ ਕੇ ਅੰਦਰ ਆਇਆ ਬੰਦਾ।
ਕਿੰਨੇ ਵਿਅਕਤੀ ਸੀਗੇ ਜੀ?
ਹਾਂਜੀ।
ਕਿੰਨੇ ਵਿਅਕਤੀ ਆਏ ਸੀਗੇ?
ਦੋ ਸੀਗੇ ਜੀ, ਇੱਕ ਤਾਂ ਅੰਦਰ ਹੀ ਸੀਗਾ, ਇੱਕ ਬਾਹਰ ਖੜਾ ਸੀਗਾ ਉਹਦੇ ਨਾਲ।
ਕੋਈ CCTV ਕੈਮਰੇ 'ਚ ਆਏ ਬੰਦੇ?
ਹਾਂਜੀ, ਆਇਆ ਜੀ।
ਹਾਂਜੀ।
ਆਇਆ ਦਾ।
ਅਤੇ ਕੀ ਸਮਾਨ ਆਪਣਾ ਹੋ ਗਿਆ ਲੋਸ ਵਗੈਰਾ?
ਲੋਸ ਤਾਂ ਚਲੋ ਪੁਰਾਣੀ ਚਾਂਦੀ ਸੀਗੀ ਥੋੜ੍ਹੀ ਪਈ, ਅੱਧਾ ਪੌਣਾ ਕਿੱਲੋ, ਅਤੇ ਬਾਕੀ ਜੋ ਗੱਲੇ 'ਚ ਪੈਸੇ ਸੀਗੇ ਸਾਰੇ ਲੈ ਗਿਆ।
ਹਾਂਜੀ। ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀਗੀ ਸਰ?
ਪੁਲਿਸ ਆਈ ਸੀਗੀ ਜੀ, ਉਹ ਆਪਣਾ ਕਰਕੇ ਚਲੇ ਗਏ, ਫੋਟੋ ਫੋਟੋ ਖਿੱਚੀ, ਆਪਣਾ ਉਹਨਾਂ ਨੇ ਬਿਆਨ ਲਿਆ ਤਾਂ ਚਲੇ ਗਏ।
ਹਾਂਜੀ। ਜਿੱਦਾਂ ਆਪਾਂ।
ਦੇਖ।